ਇੰਟਰਨੈਟ ਨੂੰ ਬਣਾ ਕੇ ਕੋਚ ਪਾਵਰ ਲਿਫਟਿੰਗ ਦੇ ਵਿੱਚ ਬੈਂਕਾਕ ਤੋਂ ਗੋਲਡ ਜਿੱਤ ਲਿਆਏ ਦੋ ਪੰਜਾਬੀ ਗੱਭਰੂ। ਅਤੇ ਮਿਹਨਤ ਕਰਨ ਦਾ ਜਜ਼ਬਾ ਹੋਏ ਤਾਂ ਅਜਿਹਾ ਕੋਈ ਵੀ ਮੰਜ਼ਿਲ ਨਹੀਂ ਹੈ ਜੋ ਹਾਸਲ ਨਹੀਂ ਕੀਤੀ ਜਾ ਸਕਦੀ, ਇਹ ਸਾਬਤ ਕਰ ਦਿੱਤਾ ਗੁਰਦਾਸਪੁਰ ਦੇ ਦੋ ਨੌਜਵਾਨਾਂ ਨੇ, ਜਿਹੜੇ ਬਿਨਾਂ ਕਿਸੇ ਕੋਚ ਤੋਂ ਕੋਚਿੰਗ ਲਏ ਪਾਵਰ ਲਿਫਟਿੰਗ ਦੇ ਵਿੱਚ ਬੈਂਕਾਕ ਤੋਂ ਅੰਡਰ ਸਤਾਰਾਂ ਉਮਰ ਵਰਗ ਦੇ ਵੱਖ-ਵੱਖ ਗੋਲਡ ਮੈਡਲਿਸਟ ਜਿੱਤ ਲਿਆਏ ਨੇ। ਉੱਥੇ ਹੀ ਦੱਸਦੀ ਕਿ ਗੁਰਦਾਸਪੁਰ ਪਰਤਣ ਤੇ ਉਹਨਾਂ ਦਾ ਪਰਿਵਾਰਾਂ ਤੇ ਪਿੰਡ ਵਾਲਿਆਂ ਦੇ ਵੱਲੋਂ ਜਹਾਜ਼ ਚੌਕ ਤੇ ਉਹਨਾਂ ਦਾ ਭਰਵਾਂ ਸਵਾਗਤ ਕੀਤਾ ਗਿਆ। ਹੁਨਰਪ੍ਰੀਤ ਸਿੰਘ ਜੋ ਕਿ ਪਿੰਡ ਦੇ ਚੌੜਾ ਕਲ ਕਲਾਂ ਦਾ ਰਹਿਣ ਵਾਲਾ ਹੈ ਤੇ ਤਰੁਣਪ੍ਰੀਤ ਸਿੰਘ ਜੋ ਅਲੋਣਾ ਦਾ ਰਹਿਣ ਵਾਲਾ ਹੈ, ਉੱਥੇ ਇੱਕੋ ਜਮ ਜਿਮ ਵਿੱਚ ਪ੍ਰੈਕਟਿਸ ਕਰਦੇ ਸਨ ਤੇ ਉਹਨਾਂ ਨੇ ਮੁਕਾਮ ਬਿਨਾਂ ਕਿਸੇ ਕੋਚ ਤੋਂ ਪ੍ਰੋਫੈਸ਼ਨਲ ਟ੍ਰੇਨਿੰਗ ਤੋਂ ਹਾਸਲ ਕੀਤਾ ਹੈ।
ਮੇਰਾ ਨਾਮ ਹੁਨਰਦੀਪ ਸਿੰਘ ਹੈ, ਮੈਂ ਪਿੰਡ ਚੌੜਾ ਕਲਾਂ ਦਾ ਰਹਿਣ ਵਾਲਾ। ਮੈਂ ਪਾਵਰ ਲਿਫਟਿੰਗ ਗੇਮ ਕਰਦਾ ਅਤੇ ਮੈਂ ਬੈਂਕੋਕ ਥਾਈਲੈਂਡ ਦੇ ਵਿੱਚ ਹੋਈ ਸੀਗੀ ਵਰਲਡ ਚੈਂਪੀਅਨਸ਼ਿਪ, ਉਹਦੇ ਵਿੱਚੋਂ ਮੇਰਾ ਗੋਲਡ ਮੈਡਲ ਆਇਆ।
ਕਿੰਨੀ ਦੇਰ ਤੋਂ ਤੁਸੀਂ ਇਹ ਕਰ ਰਹੇ ਹੋ ਤੇ ਇੱਥੋਂ ਤੱਕ ਪਹੁੰਚਣ ਲਈ ਤੁਹਾਡੀ ਕਿੰਨੀ ਕੁ ਮਿਹਨਤ ਰਹੀ?
ਮੈਨੂੰ ਛੇ ਸਾਲ ਹੋ ਗਏ ਗੇਮ ਕਰਦਿਆਂ ਨੂੰ। ਇੱਥੋਂ ਤੱਕ ਆਉਣ ਲੱਗਿਆ ਮੈਨੂੰ ਬਹੁਤ ਮਿਹਨਤ ਲੱਗੀ। ਮੈਂ ਜਿਵੇਂ ਕਿ ਪਹਿਲਾਂ ਵੀ ਤੁਹਾਨੂੰ ਦੱਸਿਆ, ਮੈਂ ਤਿੰਨ ਵਾਰੀ ਇੰਜਰ ਵੀ ਹੋਇਆ, ਫਿਰ ਜ਼ੀਰੋ ਤੋਂ ਫਿਰ ਆਪਣੀ ਗੇਮ ਸਟਾਰਟ ਕੀਤੀ। ਅਤੇ ਮੈਨੂੰ ਮੇਰਾ ਪਹਿਲਾ ਕੰਪੀਟੀਸ਼ਨ ਹੋਇਆ ਸੀਗਾ ਦੋ ਹਜ਼ਾਰ ਇੱਕੀ ਦੇ ਵਿੱਚ, ਮੈਨੂੰ ਸੂਰਜ ਸਰ ਜੋ ਕਿ ਸਕੂਲ ਵੱਲੋਂ ਗਿਆ ਸੀਗਾ ਮੈਂ, ਅਤੇ ਉਹ ਤੋਂ ਬਾਅਦ ਫਿਰ ਮੈਂ ਸਟੇਟ ਖੇਡਣ ਗਿਆ, ਡਿਸਟ੍ਰਿਕਟ ਖੇਡਿਆ, ਫਿਰ ਸਟੇਟ ਖੇਡਿਆ, ਫਿਰ ਨੈਸ਼ਨਲ, ਫਿਰ ਮੈਂ ਦੋ ਹਜ਼ਾਰ ਪੱਚੀ ਦੇ ਵਿੱਚ ਨੈਸ਼ਨਲ ਰਿਕਾਰਡ ਬ੍ਰੇਕ ਕੀਤਾ ਸੀਗਾ ਦੋ ਹਜ਼ਾਰ ਚੌਵੀ ਦੇ ਵਿੱਚ। ਅਤੇ ਬਾਅਦ 'ਚ ਅਸੀਂ ਦੋ ਹਜ਼ਾਰ ਚੌਵੀ ਦੇ ਵਿੱਚ, ਦੋ ਹਜ਼ਾਰ ਚੌਵੀ ਦੀ ਦਸੰਬਰ ਦੇ ਵਿੱਚ ਸਾਡੇ ਟਰਾਇਲ ਹੋਏ ਸੀਗੇ ਜੈਪੁਰ ਇੰਡੀਅਨ ਟੀਮ ਵਾਸਤੇ, ਉਹਦੇ ਵਿੱਚੋਂ ਅਸੀਂ ਗੋਲਡ ਮੈਡਲ ਲਿਆ ਅਤੇ ਉਹਦੇ ਥਰੂ ਆਪਾਂ ਕਿ ਥਾਈਲੈਂਡ ਖੇਡਣ ਗਏ।
ਵੇਟ ਲਿਫਟਿੰਗ ਜਿਹੜੀ ਹੈਗੀ ਹੈ ਕਾਫੀ ਟਫ ਹੈ।
ਹਾਂਜੀ।
ਇਹਦੇ ਵਾਸਤੇ ਕੀ ਕੀ ਤੁਸੀਂ ਆਪਣੀ ਖੁਰਾਕ ਦਾ ਧਿਆਨ ਰੱਖਦੇ ਰਹੇ ਹੋ ਔਰ ਕਿੰਨਾ ਕਿੰਨਾ ਦਾ ਤੁਹਾਨੂੰ ਸਾਥ ਰਿਹਾ?
ਜਿਵੇਂ ਕਿ ਇਹਦੇ ਵੇਟ ਲਿਫਟਿੰਗ ਜੋ ਕਿ ਪਾਵਰ ਲਿਫਟਿੰਗ ਗੇਮ ਆ, ਇਹ ਬਹੁਤ ਜ਼ਿਆਦਾ ਟਫ ਹੈ, ਇਹਦੇ ਵਿੱਚ ਇੰਜਰੀ ਦੇ ਬਹੁਤ ਜ਼ਿਆਦਾ ਚਾਂਸਿਸ ਨੇ। ਜਿਵੇਂ ਕਿ ਬਾਕੀ ਬੈਕ ਇੰਜਰੀ ਲਗਾ ਲਓ, ਜਿਵੇਂ ਮੇਰੇ ਵੀ ਹੁਣ ਦੋਨੋਂ ਸ਼ੋਲਡਰ 'ਤੇ ਇੰਜਰੀ ਹੋਈ ਹੈ, ਬੈਕ ਇੰਜਰੀ ਹੋਈ ਹੈ। ਅਤੇ ਖੁਰਾਕ ਵਗੈਰਾ ਦਾ ਤਾਂ ਪਾਪਾ ਨੇ ਬਹੁਤ ਸਾਥ ਦਿੱਤਾ ਇੱਥੋਂ ਤੱਕ ਆਉਣ ਵਾਸਤੇ। ਜਿੰਨਾ ਵੀ ਸਪੋਰਟ ਆ ਘਰਦਿਆਂ ਨੂੰ, ਸਪੋਰਟਸ ਘਰਦਿਆਂ ਦੀ ਸਪੋਰਟ ਹੋਣੀ ਚਾਹੀਦੀ ਸਪੋਰਟਸਮੈਨ ਨੂੰ, ਫਿਰ ਹੀ ਅੱਗੇ ਵੱਧ ਸਕਦਾ, ਉਹਨਾਂ ਤੋਂ ਬਿਨਾਂ ਨਹੀਂ।
ਮੈਂ ਅਲੂਣਾ ਪਿੰਡ ਦਾ ਰਹਿਣ ਵਾਲਾ ਹਾਂ, ਗੁਰਦਾਸਪੁਰ ਡਿਸਟ੍ਰਿਕਟ ਦਾ। ਹਾਂਜੀ।
ਤੇ ਤੁਸੀਂ ਵੇਟ ਲਿਫਟਿੰਗ 'ਚ ਜਿਹੜੀ ਹੈ ਇੰਟਰਨੈਸ਼ਨਲ ਚੈਂਪੀਅਨਸ਼ਿਪ ਹੋਈ, ਇਹਦੇ ਵਿੱਚ ਰਨਰ ਅਪ ਰਹੇ ਹੋ।
ਹਾਂਜੀ। ਹਾਂਜੀ।
ਇੱਥੋਂ ਤੱਕ ਪਹੁੰਚਣ ਲਈ ਅੱਜ ਤੱਕ ਤੁਹਾਡੀ ਕਿੰਨੀ ਮਿਹਨਤ ਰਹੀ ਤੇ ਕਿੰਨਾ ਕਿੰਨਾ ਦਾ ਤੁਹਾਨੂੰ ਸਾਥ ਰਿਹਾ?
ਮਿਹਨਤ ਤਾਂ ਮਤਲਬ ਇਹ ਅਸੀਂ ਮਿਣ ਨਹੀਂ ਸਕਦੇ ਵੀ ਕਿੰਨੀ ਮਿਹਨਤ ਸੀ। ਇਹ ਤਾਂ ਬਸ ਜਿਉਂ ਲੱਗੇ ਹਾਂ ਉਦੋਂ ਦੇ ਲੱਗੇ ਰਹੇ ਹਾਂ ਅਤੇ ਇਹਦੇ ਵਿੱਚ ਕੋਈ ਵੀ ਦਿਨ ਇੱਦਾਂ ਦਾ ਨਹੀਂ ਗਿਆ ਜਿਸ ਤੋਂ ਮਤਲਬ ਅਸੀਂ ਜਿੰਮ ਸਕਿਪ ਕੀਤੀ ਹੋਏ, ਟ੍ਰੇਨਿੰਗ ਮਿਸ ਕੀਤੀ ਹੋਏ। ਜ਼ਿਆਦਾਤਰ ਤਾਂ ਇਹ ਜਿਹੜੇ ਛੇ ਮਹੀਨੇ ਲੰਘੇ ਆ, ਇਹ ਛੇ ਮਹੀਨਿਆਂ ਵਿੱਚ ਮੇਰੇ ਘਰਦਿਆਂ ਨੂੰ ਵੀ ਪਤਾ, ਮੇਰੇ ਘਰਦਿਆਂ ਦਾ ਵੀ ਪੂਰਾ ਸਾਥ ਸੀ। ਨਾ ਕੋਈ ਕੰਮ, ਬਿਲਕੁਲ ਇੱਕੋ ਚੀਜ਼ 'ਤੇ। ਫੋ।